ਹੈਲੋ ਜੀ, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ। ਉਮੀਦ ਹੈ ਜੀ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲੋ ਜੀ, ਸ਼ਾਮ ਦਾ ਨਹੀਂ, 3:30 ਦਾ ਟਾਈਮ ਹੋ ਚੁੱਕਿਆ ਤੇ ਅੱਜ ਫੇਰ ਮੈਂ ਜਾ ਰਹੀ ਹਾਂ ਸੁਨਾਮ। ਇਹ ਵਾਲਾ ਸੂਟ ਆਪਾਂ ਦੁਬਾਰਾ ਵਾਸ਼ ਕਰਕੇ ਪ੍ਰੈਸ ਕਰਕੇ ਪਾ ਲਿਆ ਕਿਉਂਕਿ ਹਲਕਾ ਗਾ। ਤੇ ਪਹਿਲਾਂ ਰੱਖਦਾ ਕਿਚਨ 'ਚ ਚਾਹ ਵਾਲੀ ਬਾਟੀ। ਇੱਥੇ ਰੁਮਾਲ ਪਿਆ ਸੀ ਮੇਰੇ ਇੱਕ ਕੱਲ, ਪਤਾ ਨਹੀਂ ਕਿੱਥੇ ਰੱਖਤਾ ਮੈਂ। ਕਾਹਤੇ ਜਾਵਾਂਗੇ? ਸਕੂਟਰ ਤੇ? ਚਲੋ ਲੋਕ ਲਾ ਲਾ ਫਿਰ ਮੈਂ, ਇੱਕ ਮਿੰਟ ਰੱਖ ਲਾ। ਤੇ ਆਪਾਂ ਜਾ ਰਹੇ ਹਾਂ ਸੁਨਾਮ ਬੈੱਡ ਦੇਖਣ। ਆ ਵੀ ਡਿੱਗ ਗਏ ਮੇਰੇ ਉੱਪਰ ਜਿਹੜਾ ਹੋ ਸੀਗਾ ਲੱਗਿਆ ਹੋਇਆ ਇੱਥੇ, ਕਰਟਨ ਨਹੀਂ ਬਣਾ ਕੇ ਲਾਇਆ ਸੀ ਉਹ ਵਾਲਾ ਡਿੱਗ ਗਿਆ। ਚਲੋ ਕਰੋ ਸਟਾਰਟ, ਆ ਗਈ ਬਸ ਮੈਂ ਜੁੱਤੀ ਪਾ ਲਾਂ। ਚਲੋ ਜੀ, ਮਿਲਦੇ ਆ ਤੁਹਾਨੂੰ। ਰੁਮਾਲ ਵੀ ਨਹੀਂ ਮਿਲਣਾ। ਲਓ ਜੀ, ਅਸੀਂ ਚੱਲ ਪਏ ਸੀਗੇ ਸੁਨਾਮ ਨੂੰ, ਬਸ ਪਹੁੰਚਣ ਵਾਲੇ ਸੀ ਤੇ ਸਾਡਾ ਹੈਗਾ ਅੱਜ ਤੀਸਰਾ ਗੇੜਾ। ਪਹਿਲੇ ਦਿਨ ਅਸੀਂ ਸੁਨਾਮ ਆਏ, ਦੂਸਰੇ ਦਿਨ ਅਸੀਂ ਲਹਿਰੇ ਟਰਾਈ ਕਰਨ ਗਏ ਬੈੱਡ, ਤੀਸਰੇ ਦਿਨ ਅੱਜ ਫੇਰ ਅਸੀਂ ਉਸੇ ਫਰਨੀਚਰ ਵਾਲੀ ਸ਼ਾਪ ਤੇ ਆ ਚੁੱਕੇ ਆਂਗੇ ਤੇ ਬੈੱਡ ਵੀ ਅਸੀਂ ਪਸੰਦ ਕਰ ਲਏ ਕਿਉਂਕਿ ਅਸੀਂ ਸਾਰੇ ਟਰਾਈ ਕਰਕੇ ਦੇਖਿਆ, ਪਰ ਇਹਨਾਂ ਦੀ ਲੱਕੜ ਸੀਗੀ ਜਿਹੜੀ ਜ਼ਿਆਦਾ ਵਧੀਆ ਸੀ। 3 ਇਹਨਾਂ ਦੇ ਸਾਰੇ ਬੈੱਡ ਸੀਗੇ ਜਿਹੜੇ ਬੋਰਡ ਦੇ ਵਿੱਚ ਬਣੇ ਹੋਏ ਨੇ, ਫਾਈਨ ਸਟਾਰ ਦਾ ਜਿਹੜਾ ਬੋਰਡ ਲੱਗਿਆ ਹੋਇਆ ਸਾਰੀ ਬੈੱਡਾਂ ਨੂੰ ਵਧੀਆ ਜਾਣੀ ਕਿ ਬੋਰਡ ਦੇ ਬਣੇ ਹੋਏ ਨੇ। ਬਾਕੀ ਜੇ ਤੁਹਾਨੂੰ ਕਿਸੇ ਨੂੰ ਪਤਾ ਗਾ ਫਾਈਨ ਸਟਾਰ ਬੋਰਡ ਬਾਰੇ ਤਾਂ ਜ਼ਰੂਰ ਦੱਸਿਓ ਜੀ। ਇਹ ਵਾਲੇ ਬੈੱਡ ਆਪਾਂ ਫਾਈਨਲ ਕਰ ਲਏ ਸੀਗੇ ਤੇ ਚਲੋ ਅੱਜ ਫਾਈਨਲੀ ਬੈੱਡ ਵੀ ਪਸੰਦ ਆ ਗਏ ਸੀਗੇ। ਮੰਮੀ ਵੀ ਆ ਗਈ ਸੀ, ਭਰਾ ਵੀ ਆ ਗਏ ਸੀ, ਸਾਰੇ ਮਤਲਬ ਕਿ ਸਾਡੀ ਸਾਰੀ ਫੈਮਿਲੀ ਆ ਗਈ ਸੀ। ਬੈੱਡ ਅਸੀਂ ਪਸੰਦ ਕਰ ਚੁੱਕੇ ਆ। ਲਓ ਜੀ, ਆਹ ਵਾਲੇ ਬੈੱਡ ਆਪਣੇ ਹੋ ਗਏ ਫਾਈਨਲ ਤੇ ਇਹ ਜਾਣਗੇ ਹੁਣ ਮੇਰੇ ਪੇਕੇ ਘਰ। ਇੱਥੇ ਸਾਡੀ ਸਾਰੀ ਫੈਮਿਲੀ ਆਈ ਹੋਈ ਸੀ, ਸਨੀ ਵੀ ਸੀ, ਪਿੰਦਰ ਸੀ, ਕਲੇਰ ਸਾਹਿਬ ਸੀ, ਮੈਂ, ਮੰਮੀ, ਮੇਰਾ ਬ੍ਰਦਰ ਹੈ ਨਾ, ਸਾਰੇ ਜਣੇ ਸੀਗੇ। ਤੇ ਫਿਰ ਆਹ ਵਾਲਾ ਬੈੱਡ ਜਿਹੜਾ ਸਾਰਿਆਂ ਨੇ ਸਿਲੈਕਟ ਕੀਤਾ, ਸਭ ਨੂੰ ਵਧੀਆ ਲੱਗਿਆ, ਕਲਰ ਵੀ ਵਧੀਆ ਲੱਗਿਆ ਹੈ ਨਾ। ਤੇ ਬਾਕੀ ਬੱਚਿਆਂ ਵਾਲੇ ਘਰ ਦੇ ਵਿੱਚ ਇਸ ਤਰ੍ਹਾਂ ਦੇ ਕਲਰ ਠੀਕ ਰਹਿੰਦੇ ਨੇ, ਜ਼ਿਆਦਾ ਲਾਈਟ ਕਲਰ ਜਿਵੇਂ ਕਿ ਮੇਰੇ ਕੋਲ ਆ, ਉਹ ਥੋੜ੍ਹਾ ਜਿਹਾ ਫਿਰ ਬੱਚਿਆਂ ਦਾ ਹੁੰਦਾ ਹੀ ਹੈ ਜੀ ਹੈ ਨਾ, ਉਹ ਹੋ ਜਾਂਦਾ। ਦੇਖੋ ਜਿੱਥੇ ਬਸ ਜਾ ਰਹੇ ਸੀ ਨੀਚੇ, ਹੁਣ ਪੇਮੈਂਟ ਵਗੈਰਾ ਕਰਨੀ ਰਹਿ ਗਈ। ਬਾਕੀ ਲੱਕੜ ਬਹੁਤ ਵਧੀਆ, ਜੇ ਤੁਹਾਨੂੰ ਕਿਸੇ ਨੂੰ ਪਤਾ ਫਾਈਨ ਸਟਾਰ ਵਾਲੇ ਤਾਂ ਜ਼ਰੂਰ ਦੱਸਿਓ ਹੈ ਨਾ। ਲਓ ਜੀ, ਬਸ ਹੁਣ ਆਪਾਂ ਇੱਥੇ ਬੈੱਡ ਦੀ ਪੇਮੈਂਟ ਵਗੈਰਾ ਕਰ ਰਹੇ ਸੀਗੇ ਤੇ ਬਾਕੀ ਫਿਰ ਆਪਣੇ ਬੈੱਡ ਚਲਿਆ ਜਾਊਗਾ ਇਹ ਪੇਕੇ ਘਰ। ਹੈਗਾ ਮਤਲਬ ਕਿ ਥੋੜ੍ਹਾ ਜਿਹਾ ਆਪਣੇ ਜਿਹੜੇ ਘਰ ਲੱਗੇ ਹੋਏ ਨੇਗੇ, ਮਤਲਬ ਮੇਰੇ ਘਰ ਲੱਗੇ ਹੋਏ ਨੇ ਉਸੇ ਨਾਲ ਦਾ ਹੀ ਹੈ ਥੋੜ੍ਹਾ, ਬਸ ਥੋੜ੍ਹਾ ਡਿਜ਼ਾਈਨਿੰਗ ਦਾ ਫਰਕ ਆ। ਤੇ ਜਿਹੜੀ ਇਹਦੀ ਆ ਪੈਰਾਂ ਵਾਲੀ ਸੈੱਟੀ ਹੈ, ਇਹ ਨਹੀਂ ਲਈ ਸੀਗੀ, ਇਹ ਨਹੀਂ ਹੈਗੀ ਸੀ, ਮੇਰੇ ਵਾਲਿਆਂ ਦੇ ਹੈਗੀ ਆ ਪਰ ਮੰਮੀ ਨੇ ਨਹੀਂ ਲਈ ਹੈ ਨਾ।
ਦੋ ਇਹ ਦੋਨੇ ਸੇਮ ਰੇਟ 'ਚ ਹੀ ਆ।
ਅੱਛਾ, ਉਹ ਛੋਟਾ।
ਹਾਂ ਹਾਂ, ਇਹ ਚੌੜੇ ਜ਼ਿਆਦਾ ਨਹੀਂ।
ਦੇਖੋ ਬਾਈ, ਤੁਸੀਂ ਜਿੰਨੇ ਵੀ ਪੀਸ ਆਏ ਨੇ, ਠੀਕ ਹੈ, ਸਾਡੀ ਇੱਕੋ ਹੀ ਮਤਲਬ ਉਹ ਹੈਗੀ ਡਿਮਾਂਡ ਹੈਗੀ, ਬੈੱਡ ਦੇ ਨਾ ਉਹ ਲਵਾ ਦਿਓ ਬਾਈ ਬਣ ਕੇ ਸਾਈਡਾਂ ਦੇ ਅਲੱਗ।
ਕੋਈ ਨਹੀਂ ਲਵਾ।
ਅਲੱਗ।
ਲਓ ਜੀ, ਬੈੱਡ ਫਾਈਨਲ ਕਰਵਾਤੇ ਸੀਗੇ, ਉਹਨਾਂ ਦਾ ਹੋ ਗਿਆ ਸੀਗਾ ਪੱਕਾ। ਕੱਲ ਬੈੱਡ ਉਹਨਾਂ ਦੇ ਘਰ ਪਹੁੰਚ ਜਾਣਗੇ, ਯਾਨੀ ਕਿ ਮੇਰੇ ਪੇਕੇ ਘਰ ਕੱਲ੍ਹ ਨੂੰ ਬੈੱਡ ਪਹੁੰਚ ਜਾਣਗੇ। ਹੁਣ ਆਪਾਂ ਜਦੋਂ ਜਾਵਾਂਗੇ ਨਿਊ ਬੈੱਡ ਤੇ ਬੈਠਾਂਗੇ, ਹੈ ਨਾ। ਤੇ ਚਲੋ ਜੀ, ਉਸ ਤੋਂ ਬਾਅਦ ਅਸੀਂ ਵੀ ਆਪਣਾ ਸਬਜ਼ੀ ਵਗੈਰਾ ਲੈ ਕੇ ਚੱਲ ਪਏ ਸੀਗੇ ਘਰ ਨੂੰ ਤੇ ਅਸੀਂ ਵੀ ਕੁਛ ਖਰੀਦਿਆ ਜੀ, ਉਹ ਤੁਹਾਨੂੰ ਘਰ ਜਾ ਕੇ ਦਿਖਾਵਾਂਗੇ, ਹੈ ਨਾ। ਤੇ ਕੀ ਖਰੀਦਿਆ ਸੀ, ਬਾਕੀ ਤੁਸੀਂ ਓਨੇ ਟਾਈਮ ਦੇ ਵਿੱਚ ਗੈਸ ਕਰੋ ਕੀ ਖਰੀਦਿਆ ਸੀ, ਹੈ ਨਾ। ਲਓ ਜੀ, ਆਪਾਂ ਪਹੁੰਚ ਗਏ ਘਰ ਤੇ ਹੁਣ ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ। ਲਓ ਜੀ, ਪਹੁੰਚ ਗਏ ਆਪਾਂ ਘਰੇ ਤੇ ਬੈੱਡ ਵੀ ਫਾਈਨਲ ਕਰ ਲਏ ਤੇ ਆਪਾਂ ਉਹਨਾਂ ਨੂੰ ਗੱਦੇ ਵੀ ਦਵਾਤੇ ਸੀਗੇ ਨਾਲ ਹੀ ਬੈੱਡਾਂ ਦੇ। ਫਿਰ ਐਂ ਬਾਅਦ ਦੇ ਵਿੱਚ ਘੋਲ ਹੋ ਜਾਂਦੀ, ਫਿਰ ਵਿਚਾਰੇ ਲੈਂਦੇ ਫਿਰਨਗੇ। ਉੱਥੋਂ ਹੀ ਆਪਾਂ ਨੂੰ ਗੱਦੇ ਵੀ ਮਿਲ ਗਏ ਸੀ ਤੇ ਅਸੀਂ ਵੀ ਆਪਣੇ ਲਈ ਕੁਛ ਅੱਜ ਹੋਰ ਸ਼ਾਪਿੰਗ ਕਰ ਲਈ ਜੀ, ਉਹ ਵੀ ਤੁਹਾਨੂੰ ਦਿਖਾਉਣੇ ਆ। ਥੋੜਾ ਜਿਹਾ ਵੇਟ ਕਰੋ ਕਿਉਂਕਿ ਚਾਹ ਪੀ ਕੇ ਫਿਰ ਆਪਾਂ ਉਤਾਰਾਂਗੇ, ਦਿਖਾਉਣੇ ਤੁਹਾਨੂੰ। ਅੱਜ ਆਪਾਂ ਫੇਰ ਇੱਕ ਚੀਜ਼ ਖਰੀਦ ਲਈ, ਅੱਜ ਫੇਰ ਆਪਾਂ 5000 ਰੁਪਏ ਲਾਤਾ। ਤੇ ਚਲੋ ਸਰਦਾ ਨਹੀਂ ਸੀ, ਸਨੀ ਨੇ ਦੇਖ ਕੇ ਫਿਰ ਕਹਿੰਦਾ ਨਹੀਂ ਲੈਣੇ ਆ, ਮੈਂ ਕਿਹਾ ਚੱਲ ਲੈ ਲਾ। ਬਾਕੀ ਤੁਹਾਨੂੰ ਦਿਖਾਉਣੇ ਆ ਜੀ। ਤੇ ਕਈ ਵਾਰ ਨਾ ਉਮੀਦ ਹੀ ਨਹੀਂ ਹੁੰਦੀ। ਕੱਲ ਵੀ ਅਸੀਂ ਮਤਲਬ ਕਈ ਦਿਨਾਂ ਦੇ ਵੈਸੇ ਸੋਚਦੇ ਸੋਚਦੇ ਨੇ ਕੱਲ ਏਸੀ ਲੈ ਲਿਆ। ਮੈਂ ਪਿੰਦਰ ਨੂੰ ਹੱਸਦੀ ਸੀ, ਮੈਂ ਕਿਹਾ ਪਿੰਦਰ ਵੀ ਕਦੇ ਕਦੇ ਤਾਂ ਨਾ ਰੱਬ ਐਵੇਂ ਹੀ ਦੇਈ ਜਾਂਦਾ ਚੀਜ਼ਾਂ ਡੇਲੀ, ਉਹ ਆ ਵੀ ਲੈ ਲਓ, ਆ ਵੀ ਲੈ ਲਓ, ਰੱਬ ਮੈਂ ਕਿਹਾ ਐਵੇਂ ਹੀ ਦੇਈ ਜਾਂਦਾ, ਹਨਾ। ਤੇ ਮੈਂ ਕਿਹਾ ਕਈ ਵਾਰ ਇਹ ਸੋਚਦੇ ਸੋਚਦੇ ਰਹਿ ਜਾਂਦੇ ਆਪਾਂ ਵੀ ਆਹ ਖਰੀਦਾਂਗੇ, ਆਹ ਖਰੀਦਾਂਗੇ, ਹਨਾ। ਹਜੇ ਹਾੜੀ ਆਈ ਨਹੀਂ, ਪੈਸੇ ਆਏ ਨਹੀਂ ਜੀ ਹੱਥ ਪੱਲੇ ਕੁਛ, ਹਨਾ। ਜਿਹੜੇ ਹੈਗੇ ਨੇ ਉਹ ਖਰਚੀ ਜਾਂਦੇ ਹੈਗੇ ਆਪਣੇ ਕੋਲ। ਤੇ ਚਲੋ ਕੋਈ ਨਾ ਜੀ, ਪਰਮਾਤਮਾ ਸਭ ਨੂੰ ਦੇਵੇ, ਹਨਾ। ਇਸ ਤਰ੍ਹਾਂ ਆਪਾਂ ਲਾਉਣੇ ਆ ਪੈਸੇ, ਚਲੋ ਕੋਈ ਗੱਲ ਨਹੀਂ, ਖੁਸ਼ੀਆਂ ਦੇ ਵਿੱਚ ਤਾਂ ਲੱਗਣ, ਘਰ ਦੇ ਵਿੱਚ ਚੀਜ਼ ਬਣਦੀ ਆ, ਹਨਾ। ਪਰ ਦੁੱਖਾਂ ਤੋਂ ਬਚਾਵੇ ਪਰਮਾਤਮਾ, ਦੁੱਖਾਂ ਦੇ ਵਿੱਚ ਮਾੜੇ ਥਾਂ ਪੈਸਾ ਨਾ ਲੱਗੇ। ਲਓ ਜੀ, ਇੱਥੇ ਬੈੱਡ ਸ਼ੀਟ ਵੀ ਆਪਾਂ ਦੇਖੋ ਇਹ ਵਾਲੀ ਧੋਤੀ ਸੀਗੀ ਤੇ ਇੱਧਰ ਕੱਪੜੇ ਜਿਹੜੇ ਅੱਜ ਕਾਫੀ ਧੋਤੇ ਸੀਗੇ, ਆਹ ਦੇਖੋ ਇਹ ਆਪਾਂ ਇੱਥੇ ਉਤਾਰ ਕੇ ਰੱਖਤੇ ਸਾਰੇ, ਤੈਅ ਕਰੂੰਗੀ। ਇੱਥੇ ਬੈੱਡ ਸ਼ੀਟ ਉਹ ਵਿਛਾਈ ਜਾਊਗੀ। ਤੇ ਪਿੰਦਰ ਆ ਗਿਆ, ਮੈਂ ਪਿੰਦਰ ਦੇ ਨਾਲ ਹੀ ਆਈ ਹਾਂ। ਕਲੇਰ ਸਾਹਿਬ ਆ ਗਏ ਸੀਗੇ ਉੱਥੋਂ, ਸਿੱਧੇ ਲਹਿਰੇ ਚਲੇ ਗਏ, ਉਹਨਾਂ ਨੂੰ ਕੋਈ ਕੰਮ ਸੀਗਾ ਲਹਿਰੇ, ਲਹਿਰੇ ਬੈਟਰੀ ਲੈਣ ਗਏ ਨੇ ਗੱਡੀ ਦੀ, ਤਾਂ ਕਰਕੇ ਉਹ ਗੱਡੀ ਦੇ ਵਿੱਚੋਂ ਆਪਾਂ ਉਤਾਰਾਂਗੇ। ਇਨੋਵਾ ਗੱਡੀ ਆ ਗਈ, ਇਹਦੇ ਵਿੱਚ ਉਤਾਰਾਂਗੇ ਸਮਾਨ। ਪਹਿਲਾਂ ਚਾਹ ਦੇਖ ਲਈਏ।
ਆ ਦੇਖ ਚੱਪਲਾਂ ਲਿਆਂਦੇ ਨੇ। ਲੈ ਓਏ ਭਰਾ।
ਚੱਪਲਾਂ ਕਿੰਨੇ ਦੀਆਂ?
500 ਵਾਲੀ ਕਿੰਨੇ ਦੀ ਨੇ?
500। ਸੋਹਣੀਆਂ ਨੇ।
ਕਿਵੇਂ?
ਟੈਂਕੀ ਨੱਕੋ ਨੱਕ ਫੁੱਲ।
ਲਓ ਜੀ, ਆਹ ਆਪਾਂ ਲਿਆਂਦਾ ਜੀ ਨਿਊ ਗੱਦੇ।
ਹੈ ਰੈਡੀ।
ਦੇਖੋ।
ਟੈਂਕੀ ਦੇ
ਹੌਲੀ ਪੁੱਤ, ਹੌਲੀ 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 ਲਾ ਦੇ ਇੱਥੇ।
ਹੈ ਕਿਵੇਂ? ਕਿੰਨੇ ਕਿਲੋਮੀਟਰ ਚੱਲਣਾ ਤੁਸੀਂ ਨਾਲ?
ਨਹੀਂ, ਫਿਰ ਰੋਟੀ ਰੋਟੀ ਹੁਣ
ਰੋਟੀ ਲਾ ਕੇ ਰੱਖ, ਫੋਨ ਕਰ ਦੂੰਗਾ।
ਕਿੰਨੇ ਵਜੇ ਕਿੱਥੇ ਗਏ ਇਹ?
ਹੈਗਾ ਵਧੀਆ, ਖਾਸੀ ਦੂਰ ਆ ਸਾਹਿਬ।
ਵਧੀਆ। ਉਹ ਜੀ ਨੈਕਸਟ ਮਾਰਨਿੰਗ ਹੋ ਚੁੱਕੀ ਆ। ਉਹ ਮੇਰੀ ਚੇਅਰ ਵੀ ਬਾਹਰ ਤੇ ਬਾਰਿਸ਼ ਦੇਖੋ ਹੋ ਗਈ ਸ਼ੁਰੂ। ਹੁਣ ਤੇ ਨੁਕਸਾਨ ਹੀ ਆ, ਨਾ ਹੀ ਪਾਉਂਦਾ ਰੱਬਾ। ਥੋੜੇ ਦਿਨ 5-7 ਦਿਨਾਂ ਦੀ ਗੱਲ ਹੋਰ ਸੀ ਹੁਣ ਤਾਂ, ਪਰ ਚਲੋ ਕੀ ਕਰ ਸਕਦੇ ਹਾਂ। ਦੇਖੋ, ਸਵੇਰ ਤੋਂ ਹੀ ਮੌਸਮ ਖਰਾਬ ਸੀਗਾ, ਪਰ ਹੁਣ ਬਾਰਿਸ਼ ਜਿਹੜੀ ਸ਼ੁਰੂ ਹੋ ਗਈ। ਆਹ ਦੇਖੋ। ਲਓ ਜੀ, ਹੁਣ ਆਪਾਂ ਲਾਉਣੇ ਆ ਗੱਦੇ। ਲਓ ਜੀ, ਹੁਣ ਇੱਥੇ ਲੱਗੀ ਸੀ ਗੱਦਿਆਂ ਦੇ ਉੱਪਰ ਜਿਹੜਾ ਟਰਾਂਸਪੇਰੈਂਟ ਆ ਚਾੜਿਆ ਹੁੰਦਾ ਨਾ ਕਾਗਜ਼ ਜਾਂ, ਇਹ ਲਾ ਰਹੀ ਸੀਗੀ ਮੈਂ। ਤੇ ਉਸ ਤੋਂ ਬਾਅਦ ਆਪਾਂ ਉੱਧਰ ਗੱਦੇ ਰੱਖ ਦਾਂਗੇ। ਤੇ ਬਾਕੀ ਜਿੰਨੇ ਵੀ ਤੁਹਾਡੇ ਕੁਐਸਚਨ ਨੇਗੇ ਤੁਹਾਡੇ, ਹਨਾ, ਮੈਂ ਜਵਾਬ ਦੇਣੇ ਨੇ। ਕਈਆਂ ਨੂੰ ਫੇਸ ਰਿਲੇਟਡ ਆ, ਹਨਾ, ਤੇ ਕਈਆਂ, ਇੱਕ ਭੈਣ ਨੇ ਪੁੱਛਿਆ ਸੀਗਾ ਵੀ ਗਾਰਡਨ ਦੇ ਲਈ ਪੌਦਿਆਂ ਦੇ ਵਿੱਚ ਮਤਲਬ ਕਿ ਖਾਦ ਵਗੈਰਾ ਪਾਉਣੀ ਪੁੱਛਿਆ ਸੀਗਾ ਉਹਨਾਂ ਨੇ, ਵੀ ਸਰਸੋਂ ਦੀ ਜਿਹੜੀ ਖਲ ਹੁੰਦੀ ਆ, ਸਰੋਂ ਦੀ ਖਲ ਜਾਣੀ ਕਿ ਵੀ ਉਹ ਪੌਦਿਆਂ ਦੇ ਵਿੱਚ ਪਾ ਸਕਦੇ ਆ। ਹਾਂਜੀ, ਮੈਂ ਬਣਾਉਂਗੀ ਵੀਡੀਓ, ਪਾ ਪਰ ਸਕਦੇ ਆ, ਪਰ ਪਾਉਣ ਦਾ ਜਿਹੜਾ ਤਰੀਕਾ ਉਹ ਮੈਂ ਨੈਕਸਟ ਵੀਡੀਓ ਦੇ ਵਿੱਚ ਜ਼ਰੂਰ ਦੱਸੂ, ਕਿਉਂਕਿ ਅੱਜ ਥੋੜ੍ਹੀ ਬਾਰਿਸ਼ ਹੋ ਗਈ ਸੀ, ਫਿਰ ਉਹ ਇੱਕ ਦਿਨ ਪਹਿਲਾਂ ਪ੍ਰੋਸੈਸ ਕਰਨਾ ਪੈਂਦਾ ਜਿਹੜਾ ਖਲ ਵਾਲਾ, ਹਨਾ, ਕਿਉਂਕਿ ਡਾਇਰੈਕਟ ਆਪਾਂ ਭਿਉਂ ਕੇ ਨਹੀਂ ਪਾ ਸਕਦੇ। ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ ਪੂਰਾ, ਕੋਈ ਗੱਲ ਨਹੀਂ। ਪਲਾਂਟ ਦੀ ਖਾਦ ਬਾਰੇ ਕੱਲ੍ਹ ਨੂੰ ਮੈਂ ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਦੱਸ ਦੂੰਗੀ ਵੀ ਕੀ ਕੀ ਇਹਦੇ ਵਿੱਚ ਖਾਦ ਪਾਉਣੀ। ਤੇ ਇੱਕ ਭੈਣ ਦਾ ਕਮੈਂਟ ਆਇਆ ਸੀ, ਆਪਾਂ ਜਿਹੜਾ ਏਸੀ ਲਵਾਇਆ ਵੀ ਏਸੀ ਦੀ ਪੂਰੀ ਡਿਟੇਲ ਦਿਓ। ਹਾਂਜੀ, ਏਸੀ ਦੀ ਆਪਾਂ ਪੂਰੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਏਸੀ ਜਿਹੜਾ ਆਪਣਾ ਹੈਗਾ ਮਿਤਸੁਬਿਸ਼ੀ ਦਾ ਗਾ ਇਹ, ਤੇ ਉਸ ਤੋਂ ਬਾਅਦ ਇਹਦਾ ਪ੍ਰਾਈਸ ਆ ਜਿਹੜਾ ਉਹ ਹੈਗਾ ਜੀ 45,500 ਰੁਪਏ ਦਾ ਇਹ ਆਇਆ ਆਪਾਂ ਨੂੰ, ਹਨਾ। ਤੇ ਸ਼ਾਇਦ ਉਹਨਾਂ ਨੇ ਪਾਇਆ ਤਾਂ 5 ਸਟਾਰ ਹੋਇਆ ਇਹਦੇ ਉੱਪਰ, ਪਰ ਜਿਹੜਾ ਰੈੱਡ 2 ਸਟਾਰ ਵਾਈਟ ਕਲਰ ਦੇ ਵਿੱਚ ਨਹੀਂ, ਸ਼ਾਇਦ ਇਹ 3 ਸਟਾਰ ਹੀ ਹੋਊਗਾ, ਹਨਾ, 3 ਸਟਾਰ ਹੀ ਹੈ ਸ਼ਾਇਦ, ਹਾਂਜੀ। ਤੇ ਪਤਾ ਨਹੀਂ ਡਬਲ ਇਨਵੇਟਰ ਆ ਇਹ, ਇਹ ਕਹਿੰਦੇ ਸੀ ਡਬਲ ਇਨਵੇਟਰ, ਇੱਕ 3 ਇਨਵੇਟਰ ਸੀ ਇਹਦੇ ਵਿੱਚ। ਤੇ ਜਿਹੜੇ ਇਹ 2024 ਵਾਲੇ ਨੇਗੇ, ਨਿਊ ਮਾਡਲ ਦੇ ਵਿੱਚ ਆ ਇਹ, ਇਹਦੇ ਉੱਪਰ ਸਕਰੀਨ ਵਗੈਰਾ ਨਹੀਂ ਹੈਗੀ, ਇਹਦੀ ਰਿਮੋਟ ਤੋਂ ਹੀ ਪਤਾ ਲੱਗਦਾ, ਹਨਾ। ਬਾਕੀ ਇਹਦੇ ਜਿਹੜੇ ਸਕੀਮ ਆਈ ਹੋਈ ਸੀਗੀ ਜੀ, ਜਿਹੜਾ ਇਹ ਏਸੀ ਦੇ ਉੱਪਰ 5000 ਰੁਪਏ ਦਾ ਆਪਾਂ ਨੂੰ ਕੈਸ਼ਬੈਕ ਸੀਗਾ ਜਿਹੜਾ ਉਹ ਮਿਲਦਾ ਗਾ, ਹੈ ਨਾ। 5000 ਰੁਪਏ ਆਪਾਂ ਨੂੰ ਕੈਸ਼ਬੈਕ ਮਿਲਿਆ ਜੀ। 3500 ਰੁਪਏ ਆਪਾਂ ਨੂੰ ਨਾਲ ਦੀ ਨਾਲ ਆ ਗਿਆ ਕੈਸ਼ਬੈਕ ਦਾ। ਜਿਹੜਾ ਪਿੱਛੇ 1500 ਰੁਪਇਆ ਰਹਿ ਗਿਆ, ਉਹ ਆਪਾਂ ਨੂੰ 10 ਦਿਨਾਂ ਤੱਕ ਆਊਗਾ, ਹੈ ਨਾ। ਇਹਦੇ ਵਿੱਚ ਆਪਾਂ ਨੂੰ ਸਕੀਮ ਦਾ ਆਪਾਂ ਥੋੜ੍ਹਾ ਜਿਹਾ ਲਾਹਾ ਵੀ ਲੈ ਲਿਆ, ਹੈ ਨਾ। ਅਤੇ ਜਿਹੜਾ 10,000 ਰੁਪਏ ਦਾ ਆਪਣਾ ਇਹ ਰੂਮ ਦੇ ਵਿੱਚ ਵਿੰਡੋ ਏਸੀ ਲੱਗਿਆ ਹੋਇਆ ਸੀ ਨਾ, ਉਹ 10,000 ਰੁਪਏ ਦਾ ਆਪਾਂ ਉੱਥੇ ਹੀ ਕਟਵਾਤਾ ਸੀਗਾ ਜਿੱਥੋਂ ਆਪਾਂ ਇਹ ਨਿਊ ਏਸੀ ਖਰੀਦਿਆ, ਹੈ ਨਾ। ਉਹਨਾਂ ਨੂੰ 10,000 ਰੁਪਏ ਦਾ ਕਟਵਾਤਾ ਸੀ। ਟੋਟਲ ਸਾਨੂੰ ਜਾਣੀ ਕਿ 15,000 ਰੁਪਇਆ ਸਾਡਾ ਇਹਦੇ ਵਿੱਚ ਖਰਚਾ ਜਿਹੜਾ ਕੱਟਿਆ ਗਿਆ। ਚਲੋ 1500 ਰੁਪਇਆ ਵੀ ਆਪਾਂ ਨੂੰ 10 ਦਿਨਾਂ ਤੱਕ ਆ ਜਾਊਗਾ ਅਕਾਊਂਟ ਦੇ ਵਿੱਚ, 3500 ਆਪਾਂ ਨੂੰ ਜਾਣੀ ਕਿ ਨਾਲ ਦੀ ਨਾਲ ਆ ਗਿਆ ਸੀ, ਤਾਂ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਵੀ ਫਾਇਦਾ ਹੋ ਗਿਆ, ਹੈ ਨਾ, ਤਾਂ ਆਪਾਂ ਲੈ ਲਿਆ। ਬਾਕੀ ਤੁਹਾਨੂੰ ਪਤਾ ਹੀ ਹੈ ਜੀ ਮਿਤਸੁਬਿਸ਼ੀ ਕੰਪਨੀ ਦੇ ਜਿਹੜੇ ਏਸੀ ਨੇ ਉਹਨਾਂ ਦਾ ਕੀ ਪ੍ਰਾਈਸ ਆ, ਅਤੇ ਪਤਾ ਹੀ ਹੈ ਵੀ ਕੰਪਨੀ ਕਿੰਨੀ ਵਧੀਆ, ਹੈ ਨਾ, ਇਹ ਵੀ ਤੁਹਾਨੂੰ ਪਤਾ ਹੀ ਹੋਊਗਾ। ਅਤੇ ਬਾਕੀ ਆਪਾਂ ਥੋੜ੍ਹਾ ਜਿਹਾ ਹੁਣ ਵੀ ਵਧੀਆ ਹੀ ਲਵਾਇਆ, ਕੰਪਨੀ ਦਾ ਹੀ, ਵਧੀਆ ਕੰਪਨੀ ਦਾ ਲਵਾਇਆ ਗਾ। ਵੀ ਦੇਖੋ ਰੋਜ਼ ਰੋਜ਼ ਤਾਂ ਇਹ ਚੀਜ਼ਾਂ ਬਣਦੀਆਂ ਨਹੀਂ ਹੈਗੀਆਂ, ਇੱਕ ਵਾਰੀ ਪੈਸਾ ਲੱਗਦਾ ਗਾ, ਹੈ ਨਾ, ਤਾਂ ਕਰਕੇ। ਬਾਕੀ ਹਾਂ ਚਲੋ ਜੀ, ਇਹ ਸੀ ਆਪਣੇ ਏਸੀ ਦੀ ਪੂਰੀ ਡਿਟੇਲ, ਕਿੰਨਾ ਖਰਚਾ ਆਇਆ, ਕੀ ਕੁਛ ਸੀਗਾ ਇਹਦੇ ਵਿੱਚ, ਹੈ ਨਾ। ਜੇ ਤੁਸੀਂ ਲੈਣਾ ਚਾਹੁੰਦੇ ਹੋ ਜੇਕਰ ਤੁਸੀਂ ਇਸ ਕੰਪਨੀ ਦਾ, ਤਾਂ ਤੁਸੀਂ ਲੈ ਸਕਦੇ ਹੋ, ਅਤੇ ਕੈਸ਼ਬੈਕ ਹੈਗਾ 5000 ਰੁਪਇਆ, ਹੈ ਨਾ। ਅਤੇ ਉਸ ਤੋਂ ਬਾਅਦ ਇੱਥੇ ਬੈੱਡ 'ਤੇ ਜਿਹੜੇ ਗੱਦੇ ਸੀਗੇ ਆਪਾਂ ਵਿਛਾ ਤੇ ਸੀਗੇ, ਮੈਂ ਵੀ ਪੈ ਕੇ ਦੇਖ ਰਹੀ ਸੀਗੀ, ਬਹੁਤ ਜ਼ਿਆਦਾ ਸੋਫਟ ਨੇਗੇ। ਅਤੇ ਇਸੇ ਨਾਲ ਦੇ ਆਪਾਂ ਗੱਦੇ ਨੇ ਜਿਹੜੇ ਉਹ ਮੰਮੀ ਨੂੰ ਵੀ ਦਵਾਏ ਨੇ। ਹਾਰਡ ਹੋਣ ਕਰਕੇ ਫਿਰ ਆਪਾਂ ਨੇ ਉਹ ਤਾਂ ਕਰਕੇ ਥੋੜ੍ਹਾ ਜਿਹਾ ਉਹ ਕੀਤਾ, ਹੈ ਨਾ, ਵੀ ਲੈਣੇ ਪੈ ਗਏ, ਨਹੀਂ ਤਾਂ ਕੋਈ ਸਾਡੀ ਸਲਾਹ ਨਹੀਂ ਸੀ ਗਿਆ, ਤਾਂ ਸਿਰਫ ਅਸੀਂ ਮੰਮੀ ਨੂੰ ਬੈੱਡ ਦਵਾਉਣ ਸੀਗੇ, ਹੋਰ ਕੋਈ ਸਾਡਾ ਇਰਾਦਾ ਨਹੀਂ ਸੀ। ਮੰਮੀ ਨੂੰ ਬੈੱਡ 'ਤੇ ਗੱਦੇ ਦਵਾਉਣੇ ਸੀਗੇ। ਕਾਫੀ ਦਿਨਾਂ ਤੋਂ ਮੰਮੀ ਕਹਿੰਦੀ ਵੀ ਤੂੰ ਆਪਣੀ ਮੈਨੂੰ ਪਸੰਦ ਦੇ ਦਵਾ ਦੇ। ਫਿਰ ਮੈਂ ਕਿਹਾ ਚਲ ਕੋਈ ਗੱਲ ਨਹੀਂ, ਆਪਣੇ ਬੈੱਡਾਂ ਨਾਲ ਦੀ ਨੇ ਇਹਨਾਂ ਨਾਲ ਦੇ, ਪਰ ਉਹਨਾਂ ਦੀ ਬੈਕ ਵਾਲੀ ਸਾਈਡ ਹੈ ਜਿਹੜੀ ਉਹ ਨਹੀਂ ਹੈਗੀ, ਹੈ ਨਾ, ਉਹ ਨਹੀਂ ਲਈ ਉਹਨਾਂ ਨੇ, ਹੈ ਨਾ। ਉਸ ਤੋਂ ਬਾਅਦ ਆ ਇੱਥੇ ਡਬਲ ਹੀ ਰੱਖਤੇ ਸੀਗੇ, ਕਿਉਂਕਿ ਇਹਨਾਂ ਨੂੰ ਮੈਂ ਕਿਤੇ ਫੋਲਡ ਕਰਕੇ ਨਹੀਂ ਰੱਖ ਸਕਦੀ, ਨਾ ਹੀ ਇੱਦਾਂ ਰੱਖ ਸਕਦੀ ਸੀ, ਹੈ ਨਾ। ਮੈਂ ਕਿਹਾ ਵੀ ਹੁਣ ਇਹਨਾਂ ਨੂੰ ਡਬਲ ਕਰਕੇ ਵਿਛਾ ਦਿੰਦੀ ਹਾਂ, ਕਿਉਂਕਿ ਹੁਣ ਥੋੜ੍ਹੀਆਂ ਜਿਹੀਆਂ ਹੋਣਗੀਆਂ ਜੀ ਘਰ ਦੀ ਸਫਾਈ, ਮੈਂ ਵੀ ਦੇਖਦੀ ਵੀ ਕਦੋਂ ਕਰਾਂ, ਕਿਉਂਕਿ ਮੇਰਾ ਘਰ ਨਾ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ। ਮੈਨੂੰ ਆਪਣੇ ਆਪ ਨੂੰ ਇੰਨਾ ਜ਼ਿਆਦਾ ਉਹ ਕਿਰਕਿਰ ਜਿਹੀ ਲੱਗਦੀ ਆ ਬਹੁਤ ਜ਼ਿਆਦਾ। ਇੱਕ ਤਾਂ ਹੁਣ ਰੇਤਾ ਬਹੁਤ ਜ਼ਿਆਦਾ ਆ ਰਿਹਾ ਹਨੇਰੀਆਂ ਕਰਕੇ ਉੱਡ ਉੱਡ ਕੇ, ਮੈਨੂੰ ਤਾਂ ਬਹੁਤ ਜ਼ਿਆਦਾ ਐਂ ਹੋਇਆ ਵੀ ਕਦੋਂ ਮੈਂ ਸਫਾਈਆਂ ਕਰਨ ਲੱਗ ਜਾਵਾਂ। ਹੁਣ ਦੇਖਦੇ ਹਾਂ ਜੀ ਕਦ ਤੱਕ ਲੱਗਦੇ ਹਾਂ ਸਫਾਈਆਂ ਕਰਨ, ਕਰਦੇ ਹਾਂ, ਕੋਈ ਮਿਲ ਜੇ ਤਾਂ ਚੰਗੀ ਗੱਲ ਆ, ਹੈ ਨਾ। ਲਓ ਜੀ, ਇਹ ਦੋਨੋਂ ਗੱਦੇ ਇੱਥੇ ਉੱਪਰ ਇਸੇ ਦੀ ਰੱਖ ਕੇ ਇਸ ਤਰ੍ਹਾਂ ਆਪਾਂ ਬੈੱਡ ਇੱਕ ਵਾਰ ਵਿਛਾਤਾ, ਬਾਕੀ ਫਿਰ ਦੇਖਦੇ ਹਾਂ ਕੀ ਬਣਦਾ ਸਫਾਈਆਂ ਤੋਂ ਬਾਅਦ, ਹੈ ਨਾ। ਅਤੇ ਇਹ ਵਾਲੇ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰਵਾ ਕੇ ਪੇਟੀ ਦੇ ਵਿੱਚ ਰੱਖ ਦੂੰ। ਚਲੋ ਜੀ, ਅੱਜ ਦਾ ਬਲੌਗ ਇੰਨਾ ਹੀ ਸੀ, ਮਿਲਦੇ ਆਂਗੇ ਆਪਾਂ ਕੱਲ੍ਹ ਨੂੰ ਵਧੀਆ ਬਲੌਗ ਦੇ ਨਾਲ। ਲਾਈਕ ਜ਼ਰੂਰ ਕਰਕੇ ਜਾਇਓ ਜੀ ਵੀਡੀਓ ਨੂੰ, ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਦੱਸਿਓ ਜੀ ਕਮੈਂਟ ਕਰਕੇ ਬਲੌਗ ਕਿਸ ਤਰ੍ਹਾਂ ਲੱਗਦੇ ਨੇ ਮੇਰੇ। ਚਲੋ ਜੀ ਫਿਰ ਸਤਿ ਸ਼੍ਰੀ ਅਕਾਲ, ਬਾਏ ਬਾਏ।